ਪੰਜਾਬ ਦੇ ਵਿੱਚ 28 ਲੱਖ ਚਲਾਨ ਕੱਟੇ ਜਾਂਦੇ ਨੇ, ਕਿੰਨੇ ਹੀ ਹਜ਼ਾਰਾਂ ਦਾ, ਲੱਖਾਂ ਦਾ ਜੁਰਮਾਨਾ ਹੋਇਆ ਹੋਵੇਗਾ, ਇਸ ਦਾ ਵੇਰਵਾ ਵੀ ਸਾਂਝਾ ਕਰਦੇ ਹਾਂ ਤੇ ਨਾਲ ਗੱਲ ਕਰਦੇ ਹਾਂ ਕਿ ਹਰਿਆਣਾ ਸੂਬਾ ਪੰਜਾਬ ਦੇ ਮੁਕਾਬਲੇ ਕਿਹੜੇ ਚਲਾਨ ਕਟਾਉਣ 'ਚ ਅੱਗੇ ਖੜਾ ਕਿ ਪਿੱਛੇ ਖੜਾ ਹੈ। ਔਰ ਇੱਕ RTI 'ਚ ਖੁਲਾਸਾ ਹੁੰਦਾ ਹੈ, ਹਿੰਦੁਸਤਾਨ ਟਾਈਮਜ਼ 'ਚ ਇੱਕ ਰਿਪੋਰਟ ਛਪੀ ਹੈ ਜਿਸ ਦੇ ਹਵਾਲੇ ਨਾਲ ਤੁਹਾਡੇ ਨਾਲ ਇਹ ਜਾਣਕਾਰੀ ਅਸੀਂ ਸਾਂਝੀ ਕਰ ਰਹੇ ਹਾਂ। ਦਰਅਸਲ RTI ਦੇ ਵਿੱਚ ਹੋਏ ਖੁਲਾਸੇ ਵਿੱਚ ਇਹ ਵੀ ਖੁਲਾਸਾ ਹੋਇਆ ਕਿ ਪੰਜਾਬ ਕੋਲ ਕਿਹੜਾ ਡਾਟਾ ਜਿਹੜਾ ਉਹ ਪੈਨਲਾਈਜ਼ਡ ਨਹੀਂ ਕੀਤਾ ਗਿਆ, ਉਸ ਦੇ ਵਿੱਚ ਕੋਈ ਵੇਰਵੇ ਨਹੀਂ ਮਿਲਦੇ ਕਿ ਉਸ ਦੇ ਵਿੱਚ ਕਿਹੜੇ ਚਲਾਨ ਕਿੰਨੀ ਗਿਣਤੀ ਦੇ ਵਿੱਚ ਕੀਤੇ ਗਏ ਔਰ ਉਸ ਦੇ ਵੇਰਵੇ ਕੀ ਨੇ। ਇਸ ਦੇ ਬਾਰੇ ਪੰਜਾਬ ਪੁਲਿਸ ਦੇ ADGP, ਜੋ ਕਿ ਟ੍ਰੈਫਿਕ ਰੂਲ ਦਾ ਜਿਨ੍ਹਾਂ ਦੇ ਕੋਲ ਸਾਰਾ ਜ਼ਿੰਮੇਵਾਰੀ ਹੈ, AS ਰਾਏ ਸਾਹਿਬ, ਉਹਨਾਂ ਦਾ ਕੀ ਕਹਿਣਾ ਹੈ, ਉਹਨਾਂ ਨੂੰ ਵੀ ਕੋਟ ਕੀਤਾ ਗਿਆ ਉਸ ਖਬਰ ਦੇ ਵਿੱਚ, ਉਹ ਵੀ ਅਸੀਂ ਤੁਹਾਨੂੰ ਦੱਸਾਂਗੇ। ਵਿਸ਼ਾਲ ਜੋਸ਼ੀ ਪੱਤਰਕਾਰ ਦੀ ਰਿਪੋਰਟ ਕੀ ਕਹਿੰਦੀ ਹੈ ਕਿ ਪੰਜਾਬ ਪੁਲਿਸ ਤੇ ਹਰਿਆਣਾ ਪੁਲਿਸ ਨੇ ਜੋ ਟ੍ਰੈਫਿਕ ਚਲਾਨ ਕੱਟੇ ਨੇ, ਇਹ ਡਾਟਾ 2019 ਤੋਂ ਲੈ ਕੇ ਮਾਰਚ 2024 ਤੱਕ ਦਾ। ਤਾਂ ਇਸ ਡਾਟੇ ਦੇ ਦੌਰਾਨ ਟੋਟਲ ਚਲਾਨਾਂ ਦੀ ਜੇਕਰ ਗਿਣਤੀ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ 28 ਲੱਖ ਚਲਾਨ ਕੱਟੇ ਗਏ ਨੇ ਇਸ ਅਰਸੇ ਦੇ ਦੌਰਾਨ, ਜਿਹੜਾ ਕਿ ਲਗਭਗ 5 ਸਾਲ ਦਾ ਅਰਸਾ ਬਣਦਾ ਹੈ। ਤਾਂ ਇਸ ਦੇ ਵਿੱਚ ਹਰਿਆਣਾ ਜਿਹੜਾ ਉਹ ਪੰਜਾਬ ਦੇ ਮੁਕਾਬਲੇ ਬਹੁਤ ਅੱਗੇ ਹੈ, ਉੱਥੇ 1 ਕਰੋੜ 12 ਲੱਖ ਚਲਾਨ ਕੱਟੇ ਜਾਂਦੇ ਨੇ ਟ੍ਰੈਫਿਕ ਨਿਯਮਾਂ ਦੇ ਉਲੰਘਣਾ ਕਰਨ ਦੇ, ਪਰ ਪੰਜਾਬ ਦੇ ਵਿੱਚ ਇਹ ਗਿਣਤੀ ਬਹੁਤ ਘੱਟ ਹੈ। ਇਸ ਦੀ ਵਜ੍ਹਾ ਕੀ ਹੈ, ਪੈਰਾਮੀਟਰ ਕੀ ਨੇ, ਇਸ ਦੀ ਵਜ੍ਹਾ ਕੀ ਹੈ ਕਿ ਚਲਾਨਾਂ ਦੀ ਗਿਣਤੀ ਘੱਟ ਹੈ ਜਾਂ ਵੱਧ ਹੈ, ਜਾਂ ਹਰਿਆਣੇ ਵਿੱਚ ਇੰਨੇ ਜ਼ਿਆਦਾ ਚਲਾਨ ਕਿਵੇਂ ਕੱਟੇ ਗਏ? ਹਾਲਾਂਕਿ ਪੰਜਾਬ ਤੇ ਹਰਿਆਣਾ ਦੇ ਵਿੱਚ ਟ੍ਰੈਫਿਕ ਨਿਯਮਾਂ ਦੀ ਕਿੰਨੀ ਕੁ ਪਾਲਣਾ ਹੁੰਦੀ ਹੈ, ਕਿੰਨੀ ਉਲੰਘਣਾ ਹੁੰਦੀ ਹੈ ਤੇ ਟ੍ਰੈਫਿਕ ਨਿਯਮਾਂ ਨੂੰ ਲਾਗੂ ਕਰਵਾਉਣ ਦੇ ਲਈ ਕਿੰਨਾ ਕੁ ਅਮਲਾ ਕੰਮ ਕਰਦਾ ਹੈ, ਇਹ ਸਾਡੇ ਸਭ ਦੇ ਸਾਹਮਣੇ ਹੈ। ਪਰ ਫਿਰ ਵੀ ਇੱਕ ਬਹੁਤ ਵੱਡਾ ਫਰਕ ਹੈ ਪੰਜਾਬ ਤੇ ਹਰਿਆਣਾ ਦੇ ਵਿੱਚ। ਪੰਜਾਬ ਦੇ ਵਿੱਚ 2019 ਤੋਂ ਲੈ ਕੇ ਮਾਰਚ 2024 ਤੱਕ 28 ਲੱਖ ਚਲਾਨ ਕੱਟੇ ਗਏ ਔਰ ਹਰਿਆਣਾ ਦੇ ਵਿੱਚ 1 ਕਰੋੜ 12 ਲੱਖ ਚਲਾਨ ਕੱਟੇ ਗਏ ਨੇ। ਇਸੇ ਤਰ੍ਹਾਂ ਸਭ ਤੋਂ ਵੱਧ ਜੇਕਰ ਚਲਾਨਾਂ ਦੀ ਗਿਣਤੀ ਕੀਤੀ ਜਾਵੇ ਗੱਲ, ਤਾਂ ਕਿਹੜੀ ਗੱਲ ਦੇ ਲਈ ਚਲਾਨ ਕੱਟੇ ਗਏ ਨੇ? ਡਰੰਕ ਡਰਾਈਵਿੰਗ ਦਾ ਚਲਾਨ ਆ ਜਿਹੜਾ ਕਿ ਸ਼ਰਾਬ ਪੀ ਕੇ ਗੱਡੀ ਚਲਾਉਣ ਦਾ ਜਾਂ ਵਹੀਕਲ ਸਾਧਨ ਚਲਾਉਣ ਦਾ, ਪੰਜਾਬ ਦੇ ਵਿੱਚ ਇਹਨਾਂ 2019 ਤੋਂ ਲੈ ਕੇ ਮਾਰਚ 2024 ਤੱਕ 14,210 ਚਲਾਨ ਕੱਟੇ ਗਏ ਨੇ ਸ਼ਰਾਬ ਪੀ ਕੇ ਆਪਣਾ ਸਾਧਨ ਚਲਾਉਣ ਦਾ, ਵਹੀਕਲ ਚਲਾਉਣ ਦਾ, ਜਿਹੜਾ ਕਿ ਵੱਖ-ਵੱਖ ਨਾਕਿਆਂ ਤੇ ਚਲਾਨ ਕੱਟੇ ਜਾਂਦੇ ਨੇ। ਹਾਲਾਂਕਿ ਪੰਜਾਬ ਦੇ ਵਿੱਚ ਚੰਡੀਗੜ੍ਹ ਦੀ ਤਰਜ਼ ਦੇ ਉੱਤੇ ਆਨਲਾਈਨ ਚਲਾਨ ਕੱਟਣ ਦੀ ਕਿਤੇ ਵੀ ਕੋਈ ਸਹੂਲਤ ਜਾਂ ਕਹਿ ਲਈਏ ਕਿ ਪ੍ਰਬੰਧ ਆ ਜਿਹੜੇ ਉਹ ਨਹੀਂ ਕੀਤੇ ਗਏ। ਇਸ ਨੂੰ ਅਸੀਂ ਪ੍ਰਬੰਧ ਵਿੱਚ ਗਿਣਾਂਗੇ ਕਿਉਂਕਿ ਪ੍ਰਬੰਧ ਆ ਜਿਹੜਾ ਉਹ ਪ੍ਰਸ਼ਾਸਨ ਨੇ ਕਰਨਾ ਹੁੰਦਾ, ਪਰ ਸਹੂਲਤ ਦਾ ਜਿਹੜਾ ਆਨੰਦ ਮਾਣਨਾ ਹੁੰਦਾ ਉਹ ਰਾਹਗੀਰਾਂ ਨੇ ਮਾਣਨਾ ਹੁੰਦਾ, ਜਿਹੜੇ ਆਵਾਜਾਈ ਦੇ ਸਾਧਨ ਲੈ ਕੇ ਜਾਂਦੇ ਨੇ। ਹਰਿਆਣੇ ਦੇ ਵਿੱਚ ਇਸੇ ਤਰ੍ਹਾਂ ਗਿਣਤੀ ਇਹਦੇ ਵਿੱਚ ਵੀ ਵੱਧ ਹੈ। ਡਰੰਕ ਡਰਾਈਵਿੰਗ ਦੇ ਚਲਾਨ 27,487 ਕੱਟੇ ਗਏ ਨੇ। ਇਸ ਦੇ ਵਿੱਚ ਜਿਹੜੀ ਇੱਕ ਰਿਪੋਰਟ ਦੇ ਵਿੱਚ ਖੁਲਾਸਾ ਹੋਇਆ, ਉਸ ਦੇ ਵਿੱਚ ਇਹ ਵੀ ਕਿਹਾ ਗਿਆ ਕਿ ਸਟੇਟ ਇਨਫੋਰਸਮੈਂਟ ਏਜੰਸੀ ਪੈਨਲਾਈਜ਼ਡ ਇਹ ਟੋਟਲ 14,210 ਲੋਕ ਨੇ ਜਿਹੜੇ 2019 ਤੱਕ ਦੇ, ਜਿਸ ਦੇ ਵਿੱਚੋਂ 7 ਪਰ ਡੇ ਨੇ ਜਿਹੜੇ 23 ਡਿਸਟ੍ਰਿਕਟ ਦੇ ਵਿੱਚ ਲਾਸਟ 5 ਸਾਲਾਂ ਦੇ ਵਿੱਚ ਚਲਾਨ ਕੱਟੇ ਜਾਂਦੇ ਨੇ। ਹਰਿਆਣੇ ਦੇ ਵਿੱਚ ਚਲਾਨ ਆ ਜਿਹੜੇ ਉਹ 27,000 ਲੋਕਾਂ ਦੇ ਕੱਟੇ ਗਏ ਨੇ ਜਿਹੜੇ ਡਰੰਕ ਡਰਾਈਵਿੰਗ ਵਾਲੇ। 23 ਜ਼ਿਲ੍ਹਿਆਂ ਦਾ ਡਾਟਾ ਜੇਕਰ ਇਕੱਠਾ ਕਰੀਏ ਪੰਜਾਬ ਦਾ ਤੇ ਉਸ ਦੇ ਵਿੱਚੋਂ 14,210 ਲੋਕਾਂ ਦੇ ਚਲਾਨ ਕੱਟੇ ਗਏ ਨੇ, ਯਾਨੀ ਕਿ ਇੱਕ ਦਿਨ ਦੇ ਵਿੱਚ 7 ਲੋਕਾਂ ਦਾ ਚਲਾਨ ਕੱਟਿਆ ਗਿਆ ਜਿਹੜੇ ਸ਼ਰਾਬ ਪੀ ਕੇ ਗੱਡੀ ਚਲਾਉਂਦੇ ਰਹੇ ਜਾਂ ਆਪਣਾ ਵਹੀਕਲ ਚਲਾਉਂਦੇ, ਉਹ ਵੀ ਉਹਨਾਂ ਵਿੱਚੋਂ ਜਿਹੜੇ ਨਾਕਿਆਂ ਦੇ ਉੱਤੇ ਕਾਬੂ ਆਏ। ਜਿਹੜੇ ਇਸ ਤੋਂ ਇਲਾਵਾ ਹੋਰ ਥਾਵਾਂ ਦੇ ਉੱਤੇ ਜਾਂ ਇੱਕ ਪਿੰਡ ਤੋਂ ਦੂਜੇ ਪਿੰਡ ਜਾਣਾ, ਉੱਥੇ ਕੋਈ ਸ਼ਰਾਬ ਪੀ ਕੇ ਸਾਧਨ ਚਲਾਉਂਦਾ ਕਿ ਨਹੀਂ ਚਲਾਉਂਦਾ, ਉਹ ਹਾਲੇ ਇਸ ਦੀ ਗਿਣਤੀ ਵਿੱਚ ਹੀ ਨਹੀਂ ਹੈ। ਇਹ ਉਹ ਚਲਾਨਾਂ ਦੀ ਗਿਣਤੀ ਹੈ ਜਾਂ ਵੇਰਵੇ ਮਿਲਦੇ ਨੇ ਜਿਹੜੇ ਕਿ ਪੁਲਿਸ ਦੇ ਰਿਕਾਰਡ ਦੇ ਵਿੱਚ ਨੇ। ਇਨਫੋਰਮੇਸ਼ਨ ਜਿਹੜੀ ਮਿਲਦੀ ਹੈ ਹੋਰ ਜਾਣਕਾਰੀ ਦੇ ਮੁਤਾਬਕ Traffic Police Authorities of Punjab ਤੇ ਹਰਿਆਣਾ, RTI ਦੇ ਤਹਿਤ ਜਿਹੜੀ ਮਿਲੀ ਜਾਣਕਾਰੀ ਹੈ, ਜਿਹੜੀ ਕਿ ਸੰਗਰੂਰ ਬੇਸਡ ਇੱਕ ਵਲੰਟੀਅਰ ਆਰਗੇਨਾਈਜੇਸ਼ਨ ਨੇ ਪਾਈ, ਔਰ ਲੋਕ ਆ ਜਿਹੜੇ ਉਹ ਕਿੰਨੇ ਕੁ ਇਸ ਦੇ ਵਿੱਚ ਦਾਇਰੇ ਦੇ ਵਿੱਚ ਆਏ। ਪੰਜਾਬ ਪੁਲਿਸ ਨੇ ਪੈਨਲਾਈਜ਼ਡ ਕੀਤੇ ਨੇ ਜਿਹੜੇ 28 ਲੱਖ ਟ੍ਰੈਫਿਕ ਰੂਲ ਤੋੜਨ ਵਾਲੇ, ਨਿਯਮ ਤੋੜਨ ਵਾਲੇ, ਉਲੰਘਣਾ ਕਰਨ ਵਾਲੇ। ਇਸ ਦੇ ਵਿੱਚ ਜਿਹੜਾ ਕਿ ਹਰਿਆਣਾ ਦਾ ਪੀਰੀਅਡ ਹੈ 2019 ਤੋਂ ਲੈ ਕੇ ਮਾਰਚ 2024 ਤੱਕ ਦਾ, ਉਸ ਦੇ ਵਿੱਚ 1 ਕਰੋੜ 12 ਲੱਖ ਗਿਣਤੀ ਔਰ ਪੰਜਾਬ ਦੀ 28 ਲੱਖ ਗਿਣਤੀ। ਔਰ ਇਸੇ ਤਰ੍ਹਾਂ ਡੇਟੇ ਦਾ ਜੇਕਰ ਪੂਰਾ ਵਿਸ਼ਲੇਸ਼ਣ ਕੀਤਾ ਜਾਵੇ ਤਾਂ ਹਰਿਆਣਾ ਦੇ ਵਿੱਚ ਜਿਹੜਾ ਕੀ ਹੈ 15,083 ਕੇਸ ਆ ਜਿਹੜੇ ਉਹ ਲਗਭਗ ਡਰੰਕ ਡਰਾਈਵਿੰਗ ਦੇ ਆ ਗਏ ਅਪ੍ਰੈਲ 2023 ਤੋਂ ਲੈ ਕੇ ਮਾਰਚ 2024 ਤੱਕ। ਇਸੇ ਤਰ੍ਹਾਂ ਇਹ ਟੋਟਲ ਨੰਬਰ ਹੈ ਜਿਹੜਾ ਚਲਾਨ ਦਾ ਉਹ 14,000 ਬਣਦਾ ਹੈ ਜਿਹੜਾ ਕਿ ਪੰਜਾਬ ਦਾ ਹੈ ਡਰੰਕ ਐਂਡ ਡਰਾਈਵਿੰਗ ਦਾ। ਨਾਲ ਹੀ ਡਾਟਾ ਇਹ ਵੀ ਕਹਿੰਦਾ, ਜਿਹੜਾ RTI ਦੇ ਵਿੱਚ ਇਨਫੋਰਮੇਸ਼ਨ ਮਿਲੀ ਹੈ ਕਿ ਜਿਹੜਾ ਸੀਰੀਅਸ ਅਫੈਂਸ ਹੈ ਅੰਡਰ ਏਜ ਡਰਾਈਵਿੰਗ ਦਾ 2019 ਤੋਂ ਲੈ ਕੇ, ਉਸ ਦਾ ਕੋਈ ਡਾਟਾ ਹੀ ਉਪਲਬਧ ਨਹੀਂ ਹੈ ਕਿ ਅੰਡਰ ਏਜ ਜਾਂ ਜਿਹੜੇ ਨਾਬਾਲਗ ਨੇ, ਬੱਚੇ ਨੇ, ਉਹ ਆਪਣੇ ਸਾਧਨ ਚਲਾਉਂਦੇ ਨੇ, ਚਾਹੇ ਉਹ ਕੋਈ ਗੱਡੀ ਚਲਾ ਰਿਹਾ ਹੈ, ਚਾਹੇ ਕੋਈ ਉਹ ਟੂ ਵੀਲਰ ਚਲਾ ਰਿਹਾ ਹੈ ਜਾਂ ਕੋਈ ਵੱਡਾ ਹੋਰ ਸਾਧਨ ਚਲਾ ਰਿਹਾ, ਟਰੈਕਟਰ ਚਲਾ ਰਿਹਾ, ਤਾਂ ਉਸ ਦਾ ਕੋਈ ਡੇਟਾ ਜਿਹੜਾ ਉਹ ਉਪਲਬਧ ਨਹੀਂ ਹੈ। ਇਸੇ ਤਰ੍ਹਾਂ ਜੇਕਰ ਗੱਲ ਕੀਤੀ ਜਾਵੇ ਸੰਗਰੂਰ ਬੇਸਡ ਜਿਹੜੀ ਉਹ ਆਰਗੇਨਾਈਜੇਸ਼ਨ ਹੈ, ਕਮਲ ਆਨੰਦ ਦਾ ਕਹਿਣਾ ਹੈ ਕਿ ਜਿਹੜੀ ਫਿਗਰ ਹੈ ਉਹ ਕਿਤੇ ਵੀ ਆ ਜਿਹੜੀ ਉਹ ਨਹੀਂ ਮਿਲਦੀ ਤੇ ਸੇਫਟੀ ਜਿਹੜੇ ਮੈਜ਼ਰਮੈਂਟ ਤੈਅ ਕੀਤੇ ਗਏ ਨੇ ਸਟੇਟ ਦੇ, ਉਹਨਾਂ ਦੇ ਵਿੱਚ ਵੀ ਕੋਈ ਬਹੁਤਾ ਜ਼ਿਆਦਾ ਵਿਸ਼ਲੇਸ਼ਣ ਨਹੀਂ ਮਿਲਦਾ, ਕਿਤੇ ਵੀ ਡਾਟਾ ਉਪਲਬਧ ਨਹੀਂ ਕਰਵਾਇਆ ਜਾਂਦਾ। ਹਰਿਆਣਾ ਦੇ ਵਿੱਚ ਜਿਹੜੇ 28 ਲੱਖ ਚਲਾਨ ਨੇ ਉਹ ਇੱਕ ਸਾਲ ਦੇ ਵਿੱਚ ਹੀ ਹੋ ਗਏ 2023-24 ਦੇ ਵਿੱਚ, ਜਿੱਥੇ 1 ਕਰੋੜ 12 ਲੱਖ ਜਿਹੜੀ ਗਿਣਤੀ ਹੈ ਹਰਿਆਣਾ ਦੇ ਵਿੱਚ ਇੱਕ ਸਾਲ ਦੇ ਅੰਦਰ ਹੀ 28 ਲੱਖ ਹੋ ਗਏ, ਤੇ ਦੂਸਰੇ ਪਾਸੇ ਪੰਜਾਬ ਦੇ ਵਿੱਚ ਭਾਵੇਂ ਗਿਣਤੀ ਚਲਾਨਾਂ ਦੀ ਘੱਟ ਹੈ, ਪਰ ਉਹੀ ਗੱਲ ਆ ਜਾਂਦੀ ਹੈ ਕਿ ਪ੍ਰਬੰਧ ਜਿਹੜੇ ਵੱਡੇ ਸ਼ਹਿਰਾਂ ਦੇ ਵਿੱਚ ਆਨਲਾਈਨ ਚਲਾਨ ਦਾ ਕੋਈ ਉਸ ਤਰ੍ਹਾਂ ਨਹੀਂ ਹੈ ਚੰਡੀਗੜ੍ਹ ਦੀ ਤਰਜ਼ ਤੇ, ਇਸ ਕਰਕੇ ਚਲਾਨਾਂ ਦੀ ਗਿਣਤੀ ਬਹੁਤ ਥੋੜ੍ਹੀ ਹੈ। ਜੇਕਰ ਆਨਲਾਈਨ ਚਲਾਨ ਘਰ ਆਉਣ ਲੱਗ ਜਾਣਗੇ ਜਾਂ ਕੈਮਰਿਆਂ ਦਾ ਪ੍ਰਬੰਧ ਹੋ ਜਾਵੇਗਾ ਤੇ ਹੋ ਸਕਦਾ ਹੈ ਗਿਣਤੀ ਹਰਿਆਣੇ ਤੋਂ ਵੀ ਟੱਪ ਜਾਵੇ, ਪਰ ਇਸੇ ਦੇ ਕਰਕੇ ਹੀ ਜਿਹੜਾ ਚਲਾਨ ਦਾ ਡਾਟਾ ਮਿਲਦਾ ਉਹ ਬਹੁਤ ਥੋੜ੍ਹਾ ਮਿਲਦਾ। ਇਸੇ ਤਰ੍ਹਾਂ ਜੇਕਰ ਵੇਖਿਆ ਜਾਵੇ 6,86,000 ਚਲਾਨ ਨੇ ਜਿਹੜੇ ਉਹ 2019 ਤੱਕ ਮਿਲਦੇ ਨੇ, ਔਰ ਸਭ ਤੋਂ ਵੱਧ ਜਿਹੜੀ ਉਲੰਘਣਾ ਹੋ ਰਹੀ ਹੈ ਉਸ ਦੇ ਵਿੱਚ ਪੰਜਾਬ ਦੇ ਵਿੱਚ ਸ਼ਰਾਬ ਪੀ ਕੇ ਗੱਡੀ ਚਲਾਉਣ ਜਾਂ ਵਹੀਕਲ ਚਲਾਉਣ ਦੇ ਨੇ 14,210। ਇਸੇ ਤਰ੍ਹਾਂ ਟੋਟਲ 77,065 ਡਰਾਈਵਰਾਂ ਨੂੰ ਪੈਨਲਾਈਜ਼ਡ ਕੀਤਾ ਗਿਆ ਜਿਹੜੇ ਮੋਬਾਈਲ ਫੋਨ ਦੀ ਵਰਤੋਂ ਕਰਦੇ ਨੇ। ਜਿੱਥੇ ਸ਼ਰਾਬ ਪੀ ਕੇ ਗੱਡੀ ਚਲਾਉਣ ਵਾਲੀ ਗਿਣਤੀ, ਉੱਥੇ ਉਦੋਂ ਵੀ ਵੱਧ ਜਿਹੜਾ ਡਾਟਾ ਸਾਹਮਣੇ ਨਿਕਲ ਕੇ ਆਇਆ ਉਹ 77,065 ਡਰਾਈਵਰ ਉਹ ਪਾਏ ਗਏ ਨੇ ਜਿਹੜੇ ਡੇਟੇ ਦੇ ਵਿੱਚ ਉਪਲਬਧ ਨੇ, ਜਿਹੜੇ ਕਿ ਮੋਬਾਈਲ ਚਲਾਉਂਦੇ ਜਿਹੜੇ ਨੇ ਉਹ ਚਲਾਨ ਕਟਵਾ ਬੈਠਦੇ ਨੇ ਆਪਦਾ ਗੱਡੀ ਚਲਾਉਂਦੇ ਹੋਏ। Additional director of police ADGP traffic ਤੇ ਰੋਡ ਸੇਫਟੀ AS ਰਾਏ ਦਾ ਕਹਿਣਾ ਹੈ ਕਿ ਅਸੀਂ ਜਿਹੜਾ ਕਲੈਰੀਫਿਕੇਸ਼ਨ ਦਿਆਂਗੇ ਕਿ ਕਿਉਂ ਨਹੀਂ ਡਾਟਾ ਜਿਹੜਾ ਚਲਾਨ ਹੈ ਜਿਹੜਾ ਉਹ ਅੰਡਰ ਏਜ ਡਰਾਈਵਿੰਗ ਦਾ ਉਪਲਬਧ ਹੈ, ਇਸ ਦੇ ਬਾਰੇ ਪੂਰਾ ਪ੍ਰਬੰਧ ਹੈ ਜਿਹੜਾ ਉਹ ਕੀਤਾ ਜਾਏਗਾ। ਪੈਨਲਟੀਜ਼ ਨੇ ਜਿਹੜੀਆਂ ਟ੍ਰੈਫਿਕ ਰੂਲ ਨਿਯਮਾਂ ਨੂੰ ਜਿਹੜਾ ਉਲੰਘਣਾ ਕਰਨ ਦੇ ਲਈ ਜਿਹੜੀਆਂ ਇੰਪੋਜ਼ਡ ਕੀਤੀਆਂ ਜਾਂਦੀਆਂ ਨੇ, ਉਸ ਦੀ ਜਿਹੜੀ ਅਥਾਰਟੀ ਹੈ ਪੁਲਿਸ ਅਥਾਰਟੀਜ਼, ਉਸ ਨੂੰ ਸਬਮਿਟ ਕਰਵਾਇਆ ਜਾਏਗਾ ਡਾਟਾ ਸਟੇਟ ਵਾਈਜ਼ ਹੈੱਡਕੁਆਟਰ ਤੋਂ, ਤੇ ਅਸੀਂ ਇਹ ਡਿਟੇਲ ਆ ਜਿਹੜੀ ਉਹ ਕਲੈਰੀਫਿਕੇਸ਼ਨ ਦੇ ਨਾਲ ਜਿਹੜੀ ਆ ਤੁਹਾਨੂੰ ਜ਼ਰੂਰ ਦਿਆਂਗੇ। ਇਹ AS ਰਾਏ ADGP ਜਿਹੜੇ ਕਿ ਟ੍ਰੈਫਿਕ ਨਿਯਮਾਂ ਦਾ ਪ੍ਰਬੰਧ ਜਿਨ੍ਹਾਂ ਦੇ ਕੋਲ ਹੈ, ਟ੍ਰੈਫਿਕ ਤੇ ਰੋਡ ਸੇਫਟੀ ਦੇ ਜਿਹੜੇ ADGP ਨੇ AS ਰਾਏ, ਉਹਨਾਂ ਦਾ ਕਹਿਣਾ ਹੈ। ਔਰ ਨਾਲ ਹੀ ਉਹਨਾਂ ਨੇ ਕਿਹਾ ਕਿ ਜਿਹੜੇ ਐਲਕੋਮੀਟਰਸ ਨੇ ਸਟੇਟ ਵਾਈਡ ਆ ਜਿਹੜਾ ਉਹ ਪਲਾਨ ਕੀਤਾ ਜਾ ਰਿਹਾ ਕਿ ਹੋਰ ਇਸ ਨੂੰ ਜਿਹੜਾ ਆ ਉਹ ਸਟ੍ਰਿਕਟ ਕੀਤਾ ਜਾਵੇ, ਸਖਤੀ ਲਾਗੂ ਕੀਤੀ ਜਾਵੇ ਤਾਂ ਕਿ ਸ਼ਰਾਬ ਪੀ ਕੇ ਗੱਡੀ ਚਲਾਉਣ ਵਾਲਿਆਂ ਦੀ ਗਿਣਤੀ ਆ ਜਿਹੜੀ ਉਹ ਘਟ ਸਕੇ। ਤਾਂ ਇਸ ਤਰ੍ਹਾਂ ਜਿਹੜਾ ਇੱਕ RTI ਦੇ ਵਿੱਚ ਥੋੜ੍ਹਾ ਜਿਹਾ ਡੇਟਾ ਉਪਲਬਧ ਹੈ, ਉਸ ਦੇ ਵਿੱਚ ਇੱਕ ਗੱਲ ਸਾਫ਼ ਹੋ ਗਈ ਹੈ ਕਿ ਬੇਸ਼ੱਕ ਹਰਿਆਣੇ ਦੇ ਮੁਕਾਬਲੇ ਪੰਜਾਬ ਦੇ ਵਿੱਚ ਚਲਾਨ ਬਹੁਤ ਘੱਟ ਹੋਏ, ਪਰ ਕੀ ਇਹ ਇਸ ਕਰਕੇ ਘੱਟ ਹੋਏ ਨੇ ਚਲਾਨ ਕਿ ਇੱਥੇ ਪ੍ਰਬੰਧ ਸਭ ਕੁਝ ਵਧੀਆ ਨੇ, ਇਸ ਦੇ ਬਾਵਜੂਦ ਸਾਰੇ ਨਿਯਮਾਂ ਦੀ ਵੀ ਪਾਲਣਾ ਕਰਦੇ ਨੇ, ਜਾਂ ਫਿਰ ਇਸ ਕਰਕੇ ਕਿ ਨਿਯਮਾਂ ਦੀ ਪਾਲਣਾ ਤਾਂ ਨਹੀਂ ਹੋ ਰਹੀ, ਉਲੰਘਣਾ ਹੋ ਰਹੀ ਹੈ ਵੱਡੇ ਪੱਧਰ ਤੇ, ਪਰ ਜਿਹੜਾ ਕਿ ਪ੍ਰਬੰਧ ਬਹੁਤ ਘੱਟ ਨੇ, ਨਾ ਤਾਂ ਆਨਲਾਈਨ ਕੋਈ ਚਲਾਨ ਕੱਟਿਆ ਜਾਂਦਾ, ਇੱਕ ਵੱਡੇ ਸ਼ਹਿਰਾਂ ਦੇ ਵਿੱਚ ਵੀ ਟ੍ਰੈਫਿਕ ਨਿਯਮਾਂ ਦੀ ਪਾਲਣਾ ਨਹੀਂ ਕੀਤੀ ਜਾਂਦੀ, ਉਸ ਦਾ ਪ੍ਰਬੰਧ ਨਹੀਂ ਹੈ, ਇਸ ਕਰਕੇ ਗਿਣਤੀ ਘੱਟ ਹੈ। ਇਹ RTI ਦੇ ਵਿੱਚ ਥੋੜ੍ਹਾ ਜਿਹਾ ਡੇਟਾ ਜਿਹੜਾ ਮਿਲਦਾ ਹੈ ਉਸ ਦੇ ਆਧਾਰ ਦੇ ਉੱਤੇ ਜਿਹੜੀ ਰਿਪੋਰਟ ਛਪੀ ਹੈ, ਜੋ ਕਿ ਅਸੀਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ। ਤੁਹਾਨੂੰ ਕੀ ਲੱਗਦਾ ਹੈ ਪੰਜਾਬ ਸੂਬੇ ਭਰ ਦੇ ਵਿੱਚ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਵਾਉਣ ਦੇ ਲਈ ਪ੍ਰਬੰਧ ਬਿਲਕੁਲ ਉਚੇਚੇ ਕੀਤੇ ਗਏ ਨੇ ਜਾਂ ਬਹੁਤ ਵੱਡੀਆਂ ਕਮੀਆਂ ਨੇ? ਇਸ ਦੇ ਬਾਰੇ ਤੁਹਾਡਾ ਕੀ ਮੰਨਣਾ ਹੈ? ਤੁਸੀਂ ਵੀ ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਕੋਈ ਸੁਝਾਅ ਦੇਣਾ ਚਾਹੁੰਦੇ ਹੋ ਸਰਕਾਰ ਨੂੰ ਟ੍ਰੈਫਿਕ ਨਿਯਮਾਂ ਨੂੰ ਪਾਲਣਾ ਕਰਵਾਉਣ ਦੇ ਲਈ, ਤੇ ਉਸ ਦੇ ਲਈ ਆਪਣਾ ਸੁਝਾਅ ਵੀ ਸਾਂਝਾ ਕਰ ਸਕਦੇ ਹੋ। ਤੇ ਬਣੇ ਰਹੋ ABC Punjab ਦੇ ਨਾਲ।